ਕਦੇ ਵੀ ਕਿਸੇ ਵੀ ਖੁਸ਼ਹਾਲ ਸਟੇਟ ਦੇ ਵਿੱਚ ਕ੍ਰਾਈਮ ਦੀ ਐਲੀਮੀਨੇਸ਼ਨ ਐਨਕਾਊਂਟਰਸ ਨਾਲ ਜਦੋਂ ਹੁੰਦੀ ਹੈ ਤਾਂ ਉਹਦੇ ਸਿੱਟੇ ਜਿਹੜੇ ਉਹ ਕੋਈ ਬਹੁਤੇ ਵਧੀਆ ਨਹੀਂ ਨਿਕਲੇ। ਇਤਿਹਾਸ ਪੰਜਾਬ ਦਾ ਪੰਜਾਬ ਨੂੰ ਪਤਾ ਹੈ, ਇਸ ਇਸ
ਹੂੰ
ਹੂੰ
ਤੋਂ ਬਾਹਰ ਜਾਣ ਦੀ ਵੀ ਤੁਹਾਨੂੰ ਲੋੜ ਨਹੀਂ ਹੈ।
ਹੂੰ
ਜੀ।
ਜਿਸ ਤਰਜ਼ ਦੇ ਉੱਤੇ ਮੰਨ ਲਓ ਜੇ ਯੂਪੀ ਨੇ ਕਿਹਾ ਕਿ ਅਤੀਕ ਅਹਿਮਦ ਵਰਗੇ ਮਾਰ ਦਿੱਤੇ ਜਾਂ ਹੋਰ ਬੰਦੇ ਮਰੇ ਆ, ਔਰ ਉਸ ਤੋਂ ਬਾਅਦ ਉੱਥੋਂ ਦੀ ਸਟੇਟ ਦੀ ਸੱਤਾ ਧਿਰ ਦੀ ਇੱਕ ਇਮੇਜ ਬਿਲਡਿੰਗ ਹੋਈ ਔਰ ਉਹਨਾਂ ਨੇ ਕਿਹਾ
ਹੂੰ
ਹੂੰ
ਕਿ ਅਸੀਂ ਗੈਂਗਸਟਰਾਂ ਦੇ ਵੀ ਘਰ ਢਾਹ ਤੇ, ਨਸ਼ੇ ਵਾਲਾ ਵੀ ਕੋਈ ਰਹਿਣ ਨਹੀਂ ਦਿੱਤਾ। ਔਰ ਅੱਜ ਪੰਜਾਬ ਕੀ ਉਹਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਜਿਵੇਂ ਪੰਚਾਇਤੀ ਲੈਂਡ ਜਾਂ ਫਿਰ ਇੰਪਰੂਵਮੈਂਟ ਟਰਸਟ ਦੀ ਗੈਰ ਕਾਨੂੰਨੀ ਲੈਂਡ ਦੇ ਉੱਤੇ ਹੋਈ ਉਸਾਰੀ ਦੇ ਜਿਹੜੇ ਨਸ਼ਿਆਂ ਵਾਲੇ ਸੀ ਉਹਨਾਂ ਦੇ ਘਰ ਢਾਹ ਕੇ
ਹੂੰ ਆ ਜਿਹੜੀ ਹਾਂ
ਬਿਲਕੁਲ
ਪ੍ਰੋਜੈਕਸ਼ਨ ਇਹ ਦਿੱਤੀ ਗਈ ਕਿ ਅਸੀਂ ਨਸ਼ੇ ਵਾਲਿਆਂ ਦੇ ਘਰ ਢਾਹ ਰਹੇ ਹਾਂ, ਪਰ ਅਸਲ 'ਚ ਤਾਂ ਇਹ ਸੀ ਕਿ ਉਹ ਇਲੀਗਲ ਕੰਸਟਰਕਸ਼ਨ ਸੀਗੀ।
ਹਾਂ ਨਹੀਂ, ਹਾਂ, ਉਹ ਚ ਦੋ ਦੋ ਚੀਜ਼ਾਂ ਦੇਖੀਆਂ ਸੀ ਇਹਨਾਂ ਨੇ, ਜੇ
ਹੂੰ
ਜੀ।
ਪੁਲਿਸ ਨੇ ਜਾਂ ਜੋ ਵੀ ਪ੍ਰਸ਼ਾਸਨ ਨੇ ਐਕਸ਼ਨ ਲਿਆ। ਇੱਕ ਤਾਂ ਬੰਦਾ ਦਾ ਨਸ਼ੇ 'ਚ ਨਾ ਹੋਵੇ, ਕਿਤੇ ਨਾ ਕਿਤੇ ਕੋਈ ਐਫ ਆਈ ਆਰ ਦਰਜ ਹੋਵੇ, ਤੇ ਉਹ ਇੱਕ ਐਸਾ ਤਸਕਰ ਹੋਵੇ ਜਿਹਨੇ ਇਲੀਗਲੀ ਲੈਂਡ ਤੇ ਆਪਣਾ ਘਰ ਬਣਾਇਆ ਹੋਵੇ, ਜਾਂ ਕੋਈ ਪੰਚਾਇਤੀ ਜ਼ਮੀਨ ਤੇ ਬਣਾ ਲਿਆ ਜਾਂ ਕਿਸੇ ਹੋਰ ਥਾਂ ਤੇ ਦੱਬ ਕੇ ਬਣਾ ਲਿਆ। ਜਿੰਨਿਆਂ ਤੇ ਬੁਲਡੋਜ਼ਰ ਚਲਾਇਆ ਗਿਆ, ਉਹਨਾਂ ਦਾ ਸਾਰਿਆਂ ਦਾ ਜਿਹੜਾ ਸੀਕੁਐਂਸ ਇਹੀ ਹੈ।